ਪਿੰਡ ਮੇਹਟੀਆਣਾ ਵਿਖੇ ਰਿਪੋਰਟਰ ਐਸੋਸੀਏਸ਼ਨ ਪੰਜਾਬ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਨੂੰ ਰਿਪੋਰਟ ਐਸੋਸੀਏਸ਼ਨ ਪੰਜਾਬ ਦੇ ਪੰਜਾਬ ਪ੍ਰਧਾਨ ਸਤਿੰਦਰ ਸਿੰਘ ਰਾਜਾ ਆਦਮਪੁਰ ਦੇ ਯਤਨਾਂ ਸਦਕਾ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ। ਇਸ ਮੌਕੇ ਸੂਬਾ ਪ੍ਰਧਾਨ ਸਤਿੰਦਰ ਸਿੰਘ ਰਾਜਾ ਆਦਮਪੁਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹੜ੍ਹ ਪੀੜਤ ਇਲਾਕਿਆਂ ਵਿੱਚ ਜਾ ਕੇ ਸ਼ੁਕਰਾਨਾ ਟੀਮ ਆਦਮਪੁਰ ਵੱਲੋਂ ਸਹਾਇਤਾ ਕੀਤੀ ਗਈ ਸੀ। ਉਨ੍ਹਾਂ ਕਿਹਾ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਇਸ ਮੌਕੇ ਹੜ੍ਹ ਪੀੜਤ ਪਰਿਵਾਰਾਂ ਨੇ ਦੱਸਿਆ ਕਿ ਸਾਡੀ ਕਿਸੇ ਨੇ ਵੀ ਸਾਰ ਨਹੀਂ ਲਈ। ਇਸ ਮੌਕੇ ਸੂਬਾ ਪ੍ਰਧਾਨ ਸਤਿੰਦਰ ਸਿੰਘ ਰਾਜਾ ਆਦਮਪੁਰ ਨੇ ਦੱਸਿਆ ਕਿ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਪਰਿਵਾਰਾਂ ਨੂੰ ਮਹੀਨੇਵਾਰੀ ਰਾਸ਼ਨ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਰਿਪੋਰਟਰ ਐਸੋਸੀਏਸ਼ਨ ਪੰਜਾਬ ਵੱਲੋਂ ਕਸਬਾ ਮੇਹਟੀਆਣਾ ਵਿਖੇ ਬਹੁਤ ਜਲਦੀ ਮੁਫ਼ਤ ਮੈਡੀਕਲ ਕੈਂਪ ਵੀ ਲਗਾਇਆ ਜਾ ਰਿਹਾ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇਣ ਤੇ ਧੰਨਵਾਦ ਕੀਤਾ। ਇਸ ਮੌਕੇ ਰਾਸ਼ਨ ਵੰਡ ਸਮਾਗਮ ਦੌਰਾਨ ਸੂਬਾ ਪ੍ਰਧਾਨ ਸਤਿੰਦਰ ਸਿੰਘ ਰਾਜਾ ਆਦਮਪੁਰ, ਹਰਵਿੰਦਰ ਸਿੰਘ ਭੁੰਗਰਨੀ, ਕੁਲਦੀਪ ਸਿੰਘ ਨੂਰ ਫੁਗਲਾਣਾ, ਕਮਲ ਨੂਰ, ਬਿੱਲਾ ਮੇਹਟੀਆਣਾ, ਸੁਖਵਿੰਦਰ ਕੌਰ, ਬਿੰਦਰ ਕੌਰ, ਬਿਮਲਾ ਦੇਵੀ, ਸੋਨੂੰ, ਅਜੇ, ਗੁਰਦੀਪ, ਰਾਜਵੀਰ, ਸੀਤਾ, ਰਘਵੀਰ, ਸੀਮਾ, ਜਸਵਿੰਦਰ ਸਿੰਘ, ਮਨਜੀਤ, ਪਰਮਜੀਤ, ਕੁਲਜਿੰਦਰ ਕੌਰ, ਸੁਮਨ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਸੀਨੀਅਰ ਪੱਤਰਕਾਰ ਹਰਵਿੰਦਰ ਸਿੰਘ ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮੇਹਟੀਆਣਾ ਵਿਖੇ ਸਤਿੰਦਰ ਸਿੰਘ ਰਾਜਾ, ਜੋ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੇ ਸੂਬਾ ਪ੍ਰਧਾਨ ਹਨ, ਉਹਨਾਂ ਨੇ ਪਿੰਡ ਮੇਹਟੀਆਣਾ ਵਿਖੇ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਅੱਜ ਲਿਆ ਕੇ ਦਿੱਤਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਪਰਿਵਾਰ ਉਹ ਹਨ, ਹੜ੍ਹ ਪੀੜਤਾਂ ਦੇ ਦੌਰਾਨ ਇਸ ਪਰਿਵਾਰ ਦੀ ਕਿਸੇ ਨੇ ਵੀ ਬਾਂਹ ਨਹੀਂ ਫੜੀ। ਹੋਰ ਵੀ ਸਾਨੂੰ ਇਹਨਾਂ ਨੇ ਆਪਣੀਆਂ ਕਾਫੀ ਸਮੱਸਿਆ ਦੱਸੀਆਂ ਹਨ ਤੇ ਅਸੀਂ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਸਮੱਸਿਆ ਉਹ ਜਲਦੀ ਤੋਂ ਜਲਦੀ ਅਸੀਂ ਰਾਜਾ ਭਾਜੀ ਨੂੰ ਕਹਿ ਕੇ ਅਸੀਂ ਇਹ ਜਲਦੀ ਹੱਲ ਕਰਾਵਾਂਗੇ। ਅਸੀਂ ਸਤਿੰਦਰ ਰਾਜਾ ਜੀ ਦਾ ਅਤੇ ਇਹਨਾਂ ਦੀ ਸਮੂਹ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਸੇਵਾ ਕੀਤੀ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਰਿਪੋਰਟਰ ਐਸੋਸੀਏਸ਼ਨ ਪੰਜਾਬ ਦੇ ਸੂਬਾ ਪ੍ਰਧਾਨ ਸਤਿੰਦਰ ਸਿੰਘ ਰਾਜਾ ਜੀ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਬੀਤੇ ਦਿਨੀ ਤੇ ਕੁਝ ਪਰਿਵਾਰ ਹੈਗੇ ਨੇ ਇੱਥੇ ਮੇਹਟੀਆਣੇ ਤੇ ਉਹਨਾਂ ਦੀ ਬਾਂਹ ਕਿਸੇ ਨੇ ਨਹੀਂ ਫੜੀ, ਜਿੱਥੇ ਬਹੁਤ ਸਾਰੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ, ਪਰ ਇਹ ਇਸ ਚੀਜ਼ ਤੋਂ ਵਾਂਝੇ ਹੀ ਰਹਿ ਗਏ ਨੇ। ਕਈਆਂ ਦੀਆਂ ਤਾਂ ਛੱਤਾਂ ਵੀ ਅਹ, ਢ- ਢੇਰੀ ਹੋ ਗਈਆਂ, ਪਰ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ। ਫਿਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਮੇਹਟੀਆਣੇ ਦੇ ਇਸ ਇਲਾਕੇ ਦੇ ਵਿੱਚ ਤਕਰੀਬਨ ਵੱਡੀ ਗਿਣਤੀ ਪਰਿਵਾਰਾਂ ਨੂੰ ਅੱਜ ਰਾਸ਼ਨ ਵਿਤਰਿਤ ਕੀਤਾ ਗਿਆ ਹੈ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਵੀ ਕਰਦੇ ਹਾਂ। ਤੇ ਜਿਹੜੇ ਪਰਿਵਾਰ ਮਹੀਨੇ ਦੀ ਪ੍ਰਤੀ ਸਾਡੇ ਕੋਲ ਰਾਸ਼ਨ ਦੇ ਲਈ ਉਹਨਾਂ ਨੇ ਨਾਮ ਲਿਖਾਇਆ ਸੀ, ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜਿੰਨਾ ਵੀ ਹੋ ਸਕਿਆ ਅਸੀਂ ਆਪਣੇ ਪੱਤਰਕਾਰ ਭਾਈਚਾਰਾ ਆਪਣੀ ਜੇਬ ਦੇ ਵਿੱਚੋਂ ਕੱਢ ਕੇ ਅਸੀਂ ਤੁਹਾਨੂੰ ਜ਼ਰੂਰ ਭੇਟਾ ਕਰਾਂਗੇ, ਕਿਉਂਕਿ ਸਾਡਾ ਪਹਿਲਾ ਫਰਜ਼ ਹੈ ਕਿ ਅਸੀਂ ਜਿੱਥੇ ਹਿੰਦੁਸਤਾਨ ਦਾ ਚੌਥਾ ਸਤੰਭ ਆ, ਉੱਥੇ ਅਸੀਂ ਸਮਾਜ ਦਾ ਵੀ ਇੱਕ ਅੰਗ ਆ। ਤੇ ਇੱਥੇ ਹੀ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਜਿਨ੍ਹਾਂ ਪਰਿਵਾਰਾਂ ਨੇ ਸਾਨੂੰ ਅੱਖਾਂ ਲਈ ਬੇਨਤੀ ਕੀਤੀ ਹੈ ਕਿ ਅੱਖਾਂ ਦੇ ਆਪਰੇਸ਼ਨ ਜਾਂ ਮੈਡੀਕਲ ਕੈਂਪ ਲਈ ਆਖਿਆ ਹੈ, ਅਸੀਂ ਉਹਨਾਂ ਨੂੰ ਵੀ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਜਿੰਨਾ ਵੀ ਹੋ ਸਕਿਆ ਅਸੀਂ ਵੱਧ ਤੋਂ ਵੱਧ ਤੁਹਾਡੇ ਜਿਹੜੇ ਅੱਖਾਂ ਦੇ ਲੋੜਵੰਦ ਨੇ ਉਹਨਾਂ ਦੀ ਅੱਖਾਂ ਦਾ ਵੀ ਆਪਰੇਸ਼ਨ ਕਰਵਾਵਾਂਗੇ ਤੇ ਮੈਡੀਕਲ ਕੈਂਪ ਦਾ ਵੀ ਆਯੋਜਨ ਕਰਾਂਗੇ। ਸੋ ਅਸੀਂ ਸਤਿੰਦਰ ਸਿੰਘ ਰਾਜਾ ਭਾਜੀ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ, ਮੈਡਮ ਜੀ ਨਾਲ ਆਏ ਉਹਨਾਂ ਦਾ ਵੀ ਧੰਨਵਾਦ ਹੈ, ਸਾਰੇ ਹੀ ਇੱਥੋਂ ਦੇ ਪਤਵੰਤਿਆਂ ਦਾ, ਜਿੰਨੀ ਵੀ ਇੱਥੇ ਸੰਗਤ ਖੜੀ ਹੈ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਭਰੋਸਾ ਦਿਵਾਉਂਦੇ ਹਾਂ ਕਿ ਜੀ ਭਵਿੱਖ ਵਿੱਚ ਇਸੇ ਤਰ੍ਹਾਂ ਤੁਹਾਡੇ ਨਾਲ ਜੁੜੇ ਰਵਾਂਗੇ, ਸਮਾਜ ਦੀ ਸੇਵਾ ਕਰਦੇ ਰਵਾਂਗੇ ਅਤੇ ਨਾਲ ਹੀ ਨਾਲ ਜਿਹੜੀਆਂ ਸਮਾਜ ਵਿੱਚ ਕੁਰੀਤੀਆਂ ਫੈਲ ਚੁੱਕੀਆਂ ਨੇ, ਭਰੂਣ ਹੱਤਿਆ, ਨਸ਼ਾ, ਇਸ ਤਰ੍ਹਾਂ ਦੀਆਂ ਜਿਹੜੀਆਂ ਕੁਰੀਤੀਆਂ ਫੈਲ ਚੁੱਕੀਆਂ ਨੇ, ਉਹਨਾਂ ਨੂੰ ਵੀ ਅਖਬਾਰਾਂ ਤੇ ਆਪਣੇ ਚੈਨਲਾਂ ਦੇ ਰਾਹੀਂ ਉਜਾਗਰ ਕਰਦੇ ਰਵਾਂਗੇ, ਸਰਕਾਰੀ ਦਰਬਾਰੇ ਲੈ ਕੇ ਜਾਂਦੇ ਰਵਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅੱਜ ਅਸੀਂ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੋਈ ਆ ਜਿਹੜਾ ਸਾਨੂੰ ਚੁਣਦੇ ਆ ਉਹ ਸੇਵਾ ਲਈ, ਤੇ ਸਾਨੂੰ ਬੜਾ ਚੰਗਾ ਲੱਗਾ ਅੱਜ ਜਿਹੜੀ ਸੇਵਾ ਦਾ ਮੌਕਾ ਸਾਨੂੰ ਦਿੱਤਾ। ਸਾਡੇ ਨੂਰ ਭਾਜੀ ਆ, ਹਰਵਿੰਦਰ ਭੁੰਗਰਨੀ ਜੀ ਆ, ਗੁਰਪਾਲ ਜੀ ਆ, ਬਿੱਲਾ ਜੀ ਆ, ਇੱਕ ਸਾਡੀ ਪੱਤਰਕਾਰਾਂ ਦੀ ਟੀਮ ਆ। ਮੈਂ ਅਕਸਰ ਕਹਿੰਦਾ ਹੁੰਦਾ ਪੱਤਰਕਾਰ ਮੁੱਦੇ ਚੱਕਦੇ ਆ, ਇਹ ਸਾਡੀ ਸੇਵਾ ਆ, ਲੋਕਤੰਤਰ ਦਾ ਚੌਥਾ ਥੰਮ੍ਹ। ਪਰ ਸਾਨੂੰ ਖੁਸ਼ੀ ਆ ਕਿ ਇਹ ਸ- ਉਹਨਾਂ ਨਾਲ ਖੜੇ ਆ ਜਿਨ੍ਹਾਂ ਨੂੰ ਲੋੜ ਆ ਸਾਡੀ। ਇਹ ਜਿਹੜੀ ਟੀਮ ਆ, ਹਰਵਿੰਦਰ ਸਿੰਘ ਭੁੰਗਰਨੀ ਹੋ ਗਏ, ਨੂਰ ਜੀ ਹੋ ਗਏ, ਕੁਲਦੀਪ ਨੂਰ ਹੋ ਗਏ, ਗੁਰਪਾਲ ਜੀ ਹੋ ਗਏ, ਬਿੱਲਾ ਜੀ ਹੋ ਗਏ, ਇਹ ਪੱਤਰਕਾਰ ਦੇ ਨਾਲ ਨਾਲ ਜਿਹੜੀ ਸੇਵਾ ਕਰਦੇ ਹਨ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ। ਇਹ ਸਾਰਾ ਇਹਨਾਂ ਨੇ ਸਾਨੂੰ ਬੁਲਾਇਆ ਹੀ ਆ, ਕੀਤਾ ਸਾਰਾ ਇਹ ਟੀਮ ਸਾਡੀ ਜਿਹੜੀ ਆ ਇੱਥੇ ਦੀ, ਉਹਨਾਂ ਨੇ ਕੀਤਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਾਕੀ ਸੰਗਤ ਜਿਹੜੀ ਸਾਡੇ ਕੋਲ ਖੜੇ ਆ ਸਾਡੇ ਕੋਲ, ਉਹਨਾਂ ਦਾ ਵੀ ਧੰਨਵਾਦ, ਸਾਨੂੰ ਸੇਵਾ ਦਾ ਮੌਕਾ ਦਿੱਤਾ। ਸ਼ੁਕਰ ਕਰਦੇ ਹਾਂ ਬਾਬਾ ਜੀ ਦਾ ਜਿਹੜਾ ਸਾਨੂੰ ਇਹ ਮੌਕਾ ਦਿੰਦੇ। ਧੰਨਵਾਦ ਬਹੁਤ ਬਹੁਤ ਜੀ।